ਬਸ ਉਹੀ ਗੱਲ ਆ ਬਈ।
ਉਹ ਬਾਈ ਨਹੀਂ, ਬਾਈ ਦਾ ਬਾਈ।
ਹਾਂ ਬੋਲ। ਯਾਰ ਡਾਟਾ ਭੇਜ ਦੇ, ਚੱਕ ਲਓ ਨਾ, ਖੋਲ ਲਓ ਮਾੜਾ ਜਿਹਾ। ਇੱਥੇ ਅਰਜਨ ਢਿੱਲੋਂ ਵੀ ਜਿਹੜੇ ਨੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਅ, ਲਗਾਤਾਰ ਜਿਹੜੀ ਆ ਸਾਰੀ ਪੰਜਾਬੀ ਇੰਡਸਟਰੀ ਇੱਥੇ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਹੁਣ ਇਹ ਸੀਐਮ ਮਾਨ ਵੀ ਜਿਹੜੇ ਇੱਥੇ ਪਹੁੰਚੇ ਨੇ, ਤਾਂ ਜਿਸ ਤਰੀਕੇ ਨਾਲ ਰਾਜਵੀਰ ਜਵੰਦਾ ਨੂੰ ਚਾਹੁਣ ਵਾਲੇ ਨੇ ਲਗਾਤਾਰ ਉਸਦੇ ਜੱਦੀ ਘਰ ਜਿਹੜਾ ਪੂਨਾ ਵਿਖੇ ਅ, ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਤੁਸੀਂ ਦੇਖ ਰਹੇ ਹੋ, ਤਾਂ ਇਹ ਉਸਦੇ ਪਿੰਡ ਵਿਖੇ ਜਿਹੜੀਆਂ ਦਿਖਾ ਰਹੀਆਂ ਤਸਵੀਰਾਂ, ਜਿੱਥੇ ਹੁਣ ਅ, ਜਿਹੜੇ ਅਰਜਨ ਢਿੱਲੋਂ ਖੁਦ ਇੱਥੇ ਪਹੁੰਚੇ ਨੇ ਤੇ ਇਸ ਤੋਂ ਪਹਿਲਾਂ ਜਿਹੜੇ ਬਾਕੀ ਨਾਮੀ ਕਲਾਕਾਰ ਰਵਿੰਦਰ ਗਰੇਵਾਲ, ਬਾਕੀ ਸਾਰੇ ਜਿਹੜੇ ਅ, ਆਮ ਆਦਮੀ ਪਾਰਟੀ ਦੇ ਜਤਿੰਦਰ ਖੰਗੂਰਾ ਵੀ ਹੁਣੇ ਅ, ਇੱਥੇ ਪਹੁੰਚੇ ਨੇ। ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਇੱਕ ਪਰਿਵਾਰ ਦਾ ਹਿੱਸਾ ਬਣਦੇ ਹੋਏ ਜਿਹੜੇ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ ਰੇਸ਼ਮ ਸਿੰਘ ਅਨਮੋਲ। ਤਾਂ ਬਿਲਕੁਲ ਅ, ਜਿਸ ਤਰੀਕੇ ਨਾਲ ਤੁਹਾਨੂੰ ਦੱਸ ਰਹੇ ਹਾਂ ਵੀ ਰਾਜਵੀਰ ਜਵੰਦਾ ਇੱਕ ਕਲਾਕਾਰ ਹੋਣ ਦੇ ਨਾਲ ਨਾਲ ਇੱਕ ਵਧੀਆ ਇਨਸਾਨ ਵੀ ਸੀਗਾ, ਜਿਸ ਕਰਕੇ ਸਭ ਇੱਥੇ ਪਹੁੰਚ ਰਹੇ ਨੇ, ਆਪਣਾ ਪਰਿਵਾਰ ਸਮਝ ਕੇ ਇੱਥੇ ਸੇਵਾ ਵੀ ਨਾਲ ਦੀ ਨਾਲ ਜਿਹੜੀ ਆ ਕਰਦੇ ਹੋਏ ਜਿਹੜੇ ਉਹ ਨਜ਼ਰ ਆ ਰਹੇ ਨੇ। ਬਿਲਕੁਲ ਇੱਥੇ ਹੁਣ ਆਰਨੇ ਦੇ ਵੀ ਪਹੁੰਚਦੇ ਹੋਏ ਤਸਵੀਰਾਂ ਵਿੱਚ ਨਜ਼ਰ ਆ ਰਹੇ ਨੇ ਵੀ ਜਿੱਥੇ ਰਾਜਵੀਰ ਜਵੰਦਾ ਨੂੰ ਅੰਤਿਮ ਵਿਦਾਈ ਦੇਣ ਵਾਸਤੇ ਜਿਹੜੇ ਨੇ ਰਾਜਵੀਰ ਜਵੰਦਾ ਉਹਨਾਂ ਦੇ ਘਰ ਵਿਖੇ ਪਹੁੰਚੇ ਨੇ। ਤਾਂ ਬਿਲਕੁਲ ਰਾਜਵੀਰ ਜਵੰਦਾ ਕਲਾਕਾਰ ਦੇ ਨਾਲ ਨਾਲ ਇੱਕ ਬਹੁਤ ਵਧੀਆ ਇਨਸਾਨ ਵੀ ਸਨ, ਜਿਸ ਕਰਕੇ ਸਭ ਲੋਕ ਇੱਥੇ ਜਿਹੜੇ ਨੇ ਪਹੁੰਚਦੇ ਹੋਏ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆਉਂਦੇ ਨੇ ਵੀ ਨਾਲ ਦੀ ਨਾਲ
ਪਾਸਵਰਡ ਚੇਂਜ ਨਹੀਂ ਕਰਨਾ ਵੀਰੇ, ਪਰਨਾ ਇੱਕ ਮਿੰਟ ਦੇਖੋ।
ਸਭ ਕਲਾਕਾਰ ਜਿਹੜੇ ਆ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਆ। ਤਾਂ ਬਿਲਕੁਲ ਜਿਸ ਤਰੀਕੇ ਨਾਲ ਜਿਹੜੀ ਆ ਹੁਣ ਲਾਸਟ ਰਾਈਡ ਹੈ ਉਹ ਰਾਜਵੀਰ ਜਵੰਦਾ ਦੀ ਇੱਥੇ ਲਈ ਜਾ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦਾ ਮ੍ਰਿਤਕ ਸ਼ਵ ਜਿਹੜਾ ਉਹ ਉਸ ਨੂੰ ਰੱਖ ਕੇ ਜਿਹੜਾ ਉਹ ਸਿਵਿਆਂ ਦੇ ਜਿਹੜਾ ਉਹ ਲਿਜਾਇਆ ਜਾਏਗਾ, ਜਿੱਥੇ ਉਹਨਾਂ ਦੀ ਦਰਸ਼ਨ ਕਰ ਸਕਣਗੇ ਲੋਕ ਇੱਕ ਵਾਰ। ਤਾਂ ਬਿਲਕੁਲ ਅੰਦਰ ਸੀਐਮ ਭਗਵੰਤ ਮਾਨ ਵੀ ਮੌਜੂਦ ਨੇ, ਬਾਕੀ ਹੋਰ ਕਲਾਕਾਰ ਵੀ ਅੰਦਰ ਮੌਜੂਦ ਨੇ, ਜੋ ਕਿਸੇ ਨੇ ਇਸ ਚੀਜ਼ ਦਾ ਨਹੀਂ ਸੋਚਿਆ ਸੀਗਾ ਵੀ ਇਹ ਦਿਨ ਵੀ ਜਿਹੜਾ ਦੇਖਣਾ ਪਏਗਾ, ਜਿੱਥੇ ਹਰੇਕ ਵਿਅਕਤੀ ਜਿਹੜਾ ਉਹ ਇਹ ਅਰਦਾਸਾਂ ਕਰ ਰਿਹਾ ਸੀਗਾ ਵੀ ਰਾਜਵੀਰ ਜਵੰਦਾ ਦੀ ਜਿਹੜੀ ਹੈ ਉਮਰ ਹੈ ਉਹ ਲੰਬੀ ਹੋਵੇ, ਉਸਨੂੰ ਵਾਹਿਗੁਰੂ ਬਲ ਬਖਸ਼ੇ, ਲੜਨ ਦਾ ਬਲ ਬਖਸ਼ੇ। ਪਰ ਜੋ ਕਿਸੇ ਨੂੰ ਉਮੀਦ ਨਹੀਂ ਸੀ ਹੋਇਆ ਉਹੀ ਹੈ। ਤੇ ਹੁਣ ਬਹੁਤ ਨਮ ਅੱਖਾਂ ਨਾਲ ਸਭ ਇੱਥੇ ਪਹੁੰਚ ਰਹੇ ਨੇ, ਦੁੱਖ ਪ੍ਰਗਟ ਕਰ ਰਹੇ ਨੇ। ਤਾਂ ਬਿਲਕੁਲ ਜਿਸ ਤਰੀਕੇ ਨਾਲ ਰਾਜਵੀਰ ਜਵੰਦਾ ਦਾ ਇੱਕ ਇਨਸਾਨੀਅਤ ਸੀ, ਉਸੇ ਦੇ ਚੱਲਦੇ ਹੋਏ ਸਭ ਇੱਥੇ ਪਹੁੰਚ ਗਏ।